ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਲਓ ਜੀ, ਡੱਕਿਆਂ ਦਾ ਕੰਮ ਨਿਬੇੜਤਾ ਬੰਦਿਆਂ ਨੇ ਤੇ ਲੱਲਣ ਬਾਈ ਦੇਖ ਕੇ ਆਇਆ ਪਾਣੀ। ਪਾਣੀ ਦੇਖ ਕੇ ਆ ਕੇ ਹੁਣ ਰਾਤ ਦੀ ਲਾਈਟ ਚੱਲਦੀ ਤੀ ਤੇ ਹੁਣ ਪਾਉਣੀ ਆ ਖਾਦ। ਖਾਦ ਲਿਆਂਦੀ ਚੱਕ ਕੇ, ਅੱਜ ਹੱਥਾਂ ਵਾਲੇ ਚੱਲਣਾ ਸਿਸਟਮ, ਕੋਈ ਮਿਲਾ ਕੇ ਪਾਉਣਾ, ਪਾਣੀ ਛੱਡਦਾ ਇਹ। ਆਹ ਲਓ, ਯੂਰੀਆ 'ਚ ਮਿਲਾ ਕੇ ਪਾਉਣੀ ਆ ਖਾਦ, ਜਾਮ ਹੁੰਦੀ ਆ ਕੁੱਪੀ ਦੇ ਵਿੱਚ ਉਹ। ਕੱਢ ਲਿਆ ਸਮਾਨ ਬੰਦਿਆਂ ਨੇ ਤੇ ਯੂਰੀਆ ਆ ਗਿਆ ਨਾਲ। ਤਿੰਨ ਬੰਦੇ ਨੇ ਉਰੇ। ਆ ਲਓ, ਆ ਥੈਲੀ ਲਿਆ ਚੱਕ ਕੇ, ਛੋਟੀ ਕਿਹੜੀ ਆ ਪੀਲੀ ਜੀ ਬਚੀ। ਥੈਲੀ, ਥੈਲੀ ਹੈ, ਦੂਆ ਪਾਸਾ ਕਰ ਇਹਦਾ। ਲਓ ਜੀ, ਓਕੇ ਦੀ ਰਿਪੋਰਟ। ਦੇਖ ਦੇਖ ਕੇ ਰਲਾ ਲਓ, ਬਾਹਲਾ ਪਾਣੀ ਨਾ ਛੱਡਿਓ, ਹਿਸਾਬ ਨਾਲ ਰਲਾ ਲਓ ਇਹਨੂੰ, ਜਿੰਨਾ ਕੁ ਪੈ ਜਾਵੇ। ਮੌਸਮ ਤਾਂ ਵੈਸੇ ਖੁੱਲ੍ਹ ਗਿਆ, ਪਹਿਲਾਂ ਖਰਾਬ ਸੀਗਾ। ਲਓ ਜੀ ਮਿੱਤਰੋ, ਇੱਕ ਥੈਲੇ ਦੇ ਵਿੱਚ ਇੱਕ ਪਾਉਣੀ ਆ ਇਹ। ਇਹ ਜੰਮ ਜਾਂਦੀ ਆ, ਉਹਦੇ ਕਰਕੇ ਕੁੱਪੀ ਦੇ ਵਿੱਚ ਲੰਘਦੀ ਨਹੀਂ ਤੇ ਪੱਥਰ ਜਿਹਾ ਬਣ ਜਾਂਦਾ। ਇਸ ਕਰਕੇ ਬੰਦਿਆਂ ਨੂੰ ਇਹ ਖਿਲਾਰਨੀ ਪੈਣੀ ਆ। ਕਰਿਆ ਤੀ ਟਰਾਇਲ, ਲੋਟ ਨਹੀਂ ਆਇਆ ਕੰਮ ਤੇ ਫਿਰ ਰਹਿਣ ਤਾ। ਚੰਗੀ ਤਰ੍ਹਾਂ ਮਾਰ ਲਓ ਹੱਥ। ਖਾਦ ਖਿਲਾਰਨ ਦਾ ਕੰਮ ਝੋਨੇ 'ਚ ਚੱਲ ਪਿਆ। ਪਹਿਲਾਂ ਕੁਛ ਖਿਲਾਰੀ ਆਪਾਂ ਟਰੈਕਟਰ ਨਾਲ, ਦੇਖਿਆ ਹੀ ਆ, ਤੇ ਅੱਜ ਇਹ ਪਾਊਡਰ ਪਾਉਣ ਕਰਕੇ, ਕੱਲ੍ਹ ਪਾਇਆ ਤੀ ਪਹਿਲਾਂ, ਫਿਰ ਹੱਥੀਂ ਖਿਲਾਰੀ ਉਹ ਜਾਂ ਜੰਮ ਗਿਆ? ਫਿਰ ਹੱਥੀਂ ਖਿਲਾਰਨਾ ਪਿਆ, ਉਹਦੇ ਕਰਕੇ ਫਿਰ ਅੱਜ ਹੱਥੀਂਓਂ ਖਿਲਾਰ ਰਹੇ ਨੇ। ਸਵੇਰੇ ਸਵੇਰੇ ਇਹ ਵੀ ਰੋਜ਼ ਗੇੜਾ ਮਾਰਨ ਲੱਗ ਗਈ, ਹੁਣ ਆਦਤ ਪੈ ਗਈ ਇਹਨੂੰ, 3-4 ਦਿਨ ਹੋ ਗਏ। ਲਓ ਜੀ, ਸ਼ਾਹਬਾਜ਼ ਵੀ ਪਹੁੰਚ ਗਿਆ। ਹਾਂਜੀ, ਬੋਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ, ਬੁਲਾ ਦਿਓ ਸਤਿ ਸ੍ਰੀ ਅਕਾਲ। ਹਾਂਜੀ, ਕਹਿ ਕਿਵੇਂ ਹੋ, ਠੀਕ ਹੋ? ਠੀਕ ਹੋ ਕਹਿ। ਇਹ ਵੀ ਆਇਆ ਜੀ ਮੋਟਰ ਤੇ ਗੇੜਾ ਮਾਰਨ। ਮੌਸਮ ਦੇਖ ਲਓ ਕਿੱਦਾਂ ਦਾ ਹੋ ਗਿਆ ਮਿੰਟਾਂ 'ਚ, ਪਹਿਲਾਂ ਧੁੱਪ ਸੀਗੀ।
ਲਲਣ ਬਾਈ ਪਾ ਰਿਹਾ, ਦੋਏ ਪਾ ਕੇ ਆ ਗਏ ਉਹਦੀ ਝੋਲੀ ਦੇ ਵਿੱਚ ਰੇਹ, ਲੈਣ ਆਏ ਨੇ ਭਰਨ। ਛੋਟੇ ਲੋਟ ਪਾ ਰਹੇ ਨੇ। ਬੱਦਲਵਾਈ ਵਾਲਾ ਮੌਸਮ ਹੋ ਗਿਆ ਮਿੰਟਾਂ 'ਚ, ਪਹਿਲਾਂ ਧੁੱਪ ਸੀਗੀ ਜਦ ਰਲਾਇਆ ਤੀ ਇਹਨੇ। ਤਕਰੀਬਨ ਆਪਣੇ ਏਰੀਏ ਦੇ ਵਿੱਚ ਤਾਂ 2-3 ਕੁ ਪਰਸੈਂਟ ਕੰਮ ਰਹਿੰਦਾ ਝੋਨੇ ਦਾ, ਬਾਕੀ ਨਿਬੜ ਗਿਆ ਸਾਰੇ ਭਰਾਵਾਂ ਦਾ ਵਧੀਆ। ਤੇ ਖਾਦਾਂ ਵੱਲ ਨੂੰ ਹੋ ਗਏ, ਖਾਦਾਂ ਵੀ ਬਾਹਲਿਆਂ ਨੇ ਤਾਂ ਇੱਕ ਇੱਕ ਦੋ ਦੋ ਪਾ ਵੀ ਦਿੱਤੀਆਂ ਤੇ ਆਪਣੀ ਹਲੇ ਪਹਿਲੀ ਓ ਚੱਲਦੀ ਆ। ਆਹ ਦੇਖੋ, ਜਿਹੜੀ ਆਹ ਲੀਹ ਆ, ਟਰੈਕਟਰ ਦੀ ਲੀਹ ਆ ਇਹ, ਇਹ 'ਚ ਟਰੈਕਟਰ ਨਾਲ ਖਾਦ ਪਾਈ ਆ ਤੇ ਉਰੇ ਲਿਆ ਕੇ ਕੱਢਿਆ ਤੀ। ਆਹ ਦੇਖੋ, ਆਹ ਜਗ੍ਹਾ 'ਚ, ਆਹ ਦੇ ਇੱਧਰੋਂ ਆਏ ਨੂੰ ਕੋਈ ਬਹੁਤਾ ਨੁਕਸਾਨ ਨਹੀਂ ਕਰਦਾ। ਲਓ ਜੀ ਮਿੱਤਰੋ, ਜਿਹੜੀ ਕੱਲ੍ਹ ਮੱਕੀ ਵੱਢੀ ਆ, ਉਹਨੂੰ ਛੱਡਿਆ ਤੀ ਪਾਣੀ ਤੇ ਲਾਈਟ ਭੱਜ ਗਈ ਤੇ ਚੱਲਦਾ ਕੰਮ ਕਾਰ। ਨੱਪ ਤੇ ਟਾਂਡੇ ਟੁੰਡੇ ਵਿੱਚ ਇਹ ਦੇਖੋ ਵੱਟਾਂ ਪਾ ਕੇ ਲਾਡੀ ਬਾਈ ਲੱਗਿਆ ਹੋਇਆ। ਲਓ ਜੀ ਮਿੱਤਰੋ, ਕੰਮ ਲੱਗਿਆ ਕਰਨ ਇਹਦਾ। ਜਿਹੜੇ ਆਹ ਨੇ ਨਾ, ਆਹ ਬੈਰਿੰਗ ਆ ਦੇਖੋ, ਆਹ ਲਓ, ਟੁੱਟ ਗਏ, ਟੁੱਟ ਜਾਂਦੇ ਨੇ ਗਾਰੇ ਕਾਰਨ ਇਹ ਸਾਰੇ ਹੀ। ਇਹ ਪੈਣੇ ਨੇ ਜੀ 2, 4, 6, 8, ਅੱਠ ਦੇ ਅੱਠ ਬੈਰਿੰਗ ਨਵੇਂ ਪਾਉਣੇ ਨੇ। ਸਾਰਾ ਸਮਾਨ ਖੁੱਲੂਗਾ ਉੱਤੋਂ ਤੇ ਫੇਰ ਕਰਦੇ ਆ ਜੀ ਫਿਟਿੰਗ। ਲੱਗਿਆ ਖੋਲ੍ਹਣ, ਜੱਸਾ ਬੌਸ ਪਹੁੰਚ ਗਿਆ। ਲਓ ਜੀ, ਲੱਕ ਨੂੰ ਬੰਨ੍ਹ ਲਿਆ ਪਰਨਾ, ਜਿਵੇਂ ਗੁਰਦੁਆਰਾ ਸਾਹਿਬ 'ਚ ਦੇਗ ਵੰਡਦੇ ਹੁੰਦੇ ਨੇ, ਐਂ ਬੰਨ੍ਹ ਲੈਂਦਾ, ਪਤਾ ਨਹੀਂ ਕਾਹਤੇ ਇਹਨੂੰ ਆਦਤ ਹੈ। ਹੈਂ, ਇਹਨੂੰ ਰੱਖ ਦੇ ਕਿਤੇ। ਹਾਂਜੀ, ਲਾਈਟ ਵੀ ਆ ਗਈ ਤੇ ਮੋਟਰਾਂ ਚੱਲ ਪਈਆਂ। ਪੈ ਗਿਆ ਪਲਾਟ ਆਹ? ਹੋ ਗਿਆ ਕਲੀਅਰ? ਲਓ ਜੀ, ਆਹ ਪਲਾਟ ਪਾਤਾ ਇਹਨਾਂ ਨੇ, 3, 3.5 ਖੇਤ। ਤਿੰਨੇ ਕਿਆਰੇ ਆਪਾਂ ਲੈ ਕੇ ਆਏ ਇਹਨਾਂ ਦੀ ਰੋਟੀ ਪਾਣੀ ਤੇ ਹੁਣ ਖਾ ਕੇ ਫੇਰ ਲੱਗ ਜਾਣਗੇ ਗਾਹਾਂ। ਨਾਲੇ ਚਾਹ ਲਿਆਂਦੀ, ਜਦ ਮਰਜ਼ੀ ਪੀ ਲੈਣ।
ਚੱਲੀ ਜਾਂਦਾ ਕੰਮ ਕਾਰ। ਮੌਸਮ ਬਦਲਿਆ ਵਾ ਹੈਗਾ, ਵਿੱਚੇ ਬੱਦਲਬਾਈ ਹੋ ਜਾਂਦੀ ਹੈ ਤੇ ਵਿੱਚੇ ਧੁੱਪਾਂ ਨਿਕਲ ਆਉਂਦੀਆਂ। ਹੁਣ ਫੇਰ ਧੁੱਪਾਂ ਕੱਢਤੀ ਦੇਖੋ। ਮਿੱਠਾ ਜਿਹਾ ਸੂਰਜ ਆ, ਬੱਦਲਬਾਈ ਜੀ ਵਾਲਾ ਮਿੱਠਾ ਜਿਹਾ। ਹਵਾ ਚੱਲੀ ਜਾਂਦੀ ਹੈ, ਚਲੋ ਗਰਮੀ ਨਹੀਂ ਲੱਗਦੀ ਬੰਦਿਆਂ ਨੂੰ, ਕੰਮ ਕਰਦਿਆਂ ਨੂੰ। ਬਹੁਤ ਵਧੀਆ ਗੱਲ ਹੈ ਪਰਮਾਤਮਾ ਲਈ, ਜੋ ਕਰੀ ਜਾਂਦਾ ਵਧੀਆ ਹੀ ਵਧੀਆ। ਮੁਕੇਸ਼ ਬਾਈ ਆਉਂਦਾ ਲਵੇ, ਹੌਲੀ ਹੌਲੀ ਪਾਉਂਦਾ ਆਰਾਮ ਨਾਲ, ਵੀ ਖਾਲ 'ਚ ਨਾ ਚਲਿਆ ਜਾਵੇ, ਕਿਹੜਾ ਗਵਾਂਢੀਆਂ ਦਾ ਪੈ ਜੂ ਫਿਰ ਕੀ ਆ, ਇੰਨਾ ਨਹੀਂ ਸੋਚੀਦਾ। ਲਓ ਜੀ ਮਿੱਤਰੋ, ਆਪਣਾ ਮੱਕੀ ਦਾ ਕੰਮ ਗਿਆ ਨਿਬੜ ਤੇ ਆਪਾਂ ਲਾਗੇ ਕਟਰ ਨੂੰ ਵਾਸ਼ ਕਰਨ। ਧਵਾਈ ਚੱਲਦੀ ਆ ਤੇ ਉਹ ਤੋਂ ਬਾਅਦ ਧੋਣੀ ਆ ਮਸ਼ੀਨ। ਜਿੰਨਾ ਆਪਣੇ ਏਰੀਏ ਦਾ ਕੰਮ ਤੀ, ਆਪਣੇ ਕੋਲ ਪੱਕਾ ਕੰਮ ਸਾਰਾ ਨਿਬੜ ਗਿਆ। ਤੇ ਹੁਣ ਜੇ ਕੋਈ ਆਊ ਨਵਾਂ ਵੀਰ, ਟੁੱਟਕਲ ਫੁਟਕਲ ਆਊ, ਉਹਦੇ ਲਈ ਆਪਣੇ ਕੋਲ ਫਿਰ ਟਾਈਮ ਨਹੀਂ ਮਿੱਤਰੋ, ਕਿਉਂਕਿ ਆਪਣਾ ਕੰਮ ਹੋਰ ਪਾਸੇ ਕਾਫੀ ਖੇਤੀ ਕਾਰਨ, ਤੇ ਫਿਰ ਬੰਦੇ ਵੀ ਤੁਹਾਨੂੰ ਪਤਾ ਜਿਹੜੇ ਆਪਣੇ ਕੰਬਾਈਨ ਤੇ ਹੁੰਦੇ ਨੇ, ਉਹਨਾਂ ਨੇ ਵੀ ਵਿਚਾਰਿਆਂ ਨੇ ਕਿਤੇ ਲੱਗਣਾ ਕੰਮ ਤੇ। ਇਸ ਕਰਕੇ ਮਾਫੀ ਚਾਹੁੰਦੇ ਆ ਜੇ ਕਿਸੇ ਦਾ ਕੰਮ ਹੋਇਆ ਵੀ, ਯਾਨੀ ਪੱਕਾ ਕੰਮ ਆਪਣਾ ਨਿਬੜ ਗਿਆ ਸਾਰਾ। ਲਓ ਜੀ ਮਿੱਤਰੋ, ਬੈਰਿੰਗ ਹੋ ਗਿਆ ਸੀਜ਼। ਪੂਰੇ ਜ਼ੋਰਾਂ ਨਾਲ ਕੰਮ ਚੱਲ ਰਿਹਾ ਘਣ ਦਾ, ਮੰਨ ਲਓ ਥੋੜੇ ਦਾ ਹਲੇ। ਤੁਰ ਪਿਆ ਜੱਸੇ ਬਾਈ, ਪਰੇ ਰਹਿ ਫਿਰ, ਕਿਤੇ ਮੱਥੇ ਤੇ ਮਰਾ ਲਵੇਂ ਨਾਲ, ਮੂਹਰੇ ਹੱਥ ਪਾ ਲੈ ਇਹਨੂੰ। ਆਹ ਫੇਰ ਗੱਲ ਸਹੀ ਐ, ਇਹ ਚ ਕੀ ਉਹ ਆ, ਕਈ ਵਾਰੀ ਤੇਜ਼ ਨਿਕਲ ਆਉਂਦਾ ਹੁੰਦਾ ਮੂਹਰਿਓਂ ਗਾਹਾਂ ਤੋਂ ਆ ਕੇ।
ਦੇਖੀਂ ਗਾਹਾਂ ਹੀ ਨਾ ਲੰਘ ਜੇ ਕਦੇ।
ਹਾਂ। ਲਾਡੀ ਪਿਆਰ ਨਾਲ ਪੁੱਤ।
ਚੱਲ ਚੱਲ ਲਾਡੀ, ਚੱਲ।
ਲਓ ਜੀ ਮਿੱਤਰੋ, ਪੱਟ ਲਏ ਆਪਾਂ ਤੇ ਨਾਲ ਹੁੰਦੇ ਬੈਰਿੰਗ ਨਵੇਂ ਪਾ ਕੇ ਪਾ ਰਿਹਾ ਜੱਸਾ ਬਾਈ। ਆ ਦੇਖੋ, ਪਹਿਲਾ ਨੰਬਰ ਤੇ ਪਾਤਾ ਤੇ ਦੋ ਆ ਪੱਟੇ ਪਏ ਨੇ, ਇਹਨਾਂ ਨੂੰ ਮਾਰਿਆ ਹੋਇਆ ਤੇਲ। ਲਾਡੀ ਬਾਈ ਕੱਢ ਰਿਹਾ ਬੈਰਿੰਗ ਦੀ ਕੋਨ ਸੀਜ਼ ਹੋਈ ਵੀ ਆ ਵਿੱਚ। ਆ ਕਰਤੇ ਤਿਆਰ ਆਪਾਂ ਨਾਲ ਹੁੰਦੇ। ਕੰਮ ਤਾਂ ਕੁਛ ਨਹੀਂ, ਪਰ ਟਾਈਮ ਲੱਗ ਜਾਂਦਾ ਇਹਨਾਂ ਨੂੰ ਜ਼ਰੂਰ ਬਹੁਤ, ਕਿਉਂਕਿ ਸੀਜ਼ ਹੋਏ ਜਾਂਦੇ ਨੇ ਬੈਰਿੰਗ। ਲਓ ਜੀ ਮਿੱਤਰੋ, ਕੰਬਾਈਨ ਦੀ ਵਾਰੀ ਆ ਗਈ ਧੋ ਧਵਈਏ ਦੀ। ਪਾਣੀ ਮਾਰਤਾ ਕਾਲੇ ਬਾਈ ਨੇ ਤੇ ਕਟਰ ਛੱਡਣ ਗਏ ਨੇ ਲਾਡੀ ਬਾਈ ਤੇ ਲੱਡੂ ਬਾਈ। ਤੈਨੂੰ ਇਹਨੇ ਕਾਲਾ ਬਾਈ ਕਰਦਿਆਂ ਨੂੰ ਗਿੱਲੀ ਫਿਰ ਮਾਰਦੇ ਨੇ ਆ ਕੇ ਕੱਪੜਾ ਕੁੱਪੜਾ ਚੰਗੀ ਤਰ੍ਹਾਂ। ਆਪਣਾ ਵੀ ਚੱਲੀ ਜਾਂਦਾ ਕੰਮ ਕਾਰ। ਦੋ ਰਹਿ ਗਏ ਹਨਾ ਜੱਸੇ ਆਪਣੇ ਬੈਰਿੰਗ ਪਾਉਣ ਤੋਂ ਨਵੇਂ। ਬਹੁਤ ਟਾਈਮ ਲੱਗ ਗਿਆ ਇਹਨੂੰ ਵੀ, 3-4 ਘੰਟੇ ਲੱਗ ਗਏ ਤਕਰੀਬਨ। ਸੀਜ਼ ਹੋਏ ਵੇ ਤੇ ਬਹੁਤ ਔਖੇ ਪੱਟ ਹੋਏ ਨੇ।
ਲਓ ਜੀ ਮਿੱਤਰੋ, ਕਰਤੀ ਕੰਪਲੀਟ ਤੇ ਪਾ ਤੇ ਬੈਰਿੰਗ, ਮਾਰਤਾ ਗਰੀਸ, ਓਕੇ ਦੀ ਰਿਪੋਰਟ। ਬੈਲਟ ਪਾਤੀ? ਖੜਾ ਐ ਦੱਸ, ਪਾਈ ਨਹੀਂ? ਪਾ ਦੋ ਫਿਰ, ਚੱਕ ਲਓ ਯਾਰ, 2 ਮਿੰਟ ਲੱਗਣੇ। ਕਿਹੜੀ?
82 ਪਾਉਣੀ ਐ।
83 ਪਾਉਣੀ ਐ।
83 ਪਾਈ ਦੀ ਅਸੀਂ ਨੇ, 83 ਤਾਂ ਪੁਰਾਣੀ ਆ।
ਉਹੀ ਪਾਉਣੀ ਐ, 80 ਕਾਹਤੇ ਪਾਉਣੀ ਐ?
ਉਹ ਪੁਰਾਣੀ ਆ ਬੈਲਟ ਤੇਰੀ।
ਉਹ ਜਿਹੜੀ ਉਦਣ ਕੱਢੀ ਆ, ਉਹ ਪਾਉਣੀ ਐ, ਪਾਓ, ਉਹੀ ਪਾਉਣੀ ਐ।
ਉਹ ਪੈਂਦੀ ਨਹੀਂ।
ਦਾਣੇ ਵਾਲੀ ਬੈਲਟ ਕਰੀ ਆ ਚੇਂਜ। ਉਹ ਚੇਂਜ ਆਪਾਂ ਤਾਂ ਕਰੀ ਆ ਕਿਉਂਕਿ ਆਪਾਂ ਨੇ ਥੋੜ੍ਹਾ ਜਿਹਾ ਫਲੈਟ ਟਾਈਟ ਕੀਤਾ ਤੇ ਸਾਰੀ ਸ਼ਾਫਟ ਤੇ ਪੁਲੀ, ਬੈਰਿੰਗ ਸਾਰਾ ਕੁਝ ਉਧਰ ਨੂੰ ਗਿਆ, ਉਹਦੇ ਕਰਕੇ ਫਿਰ ਢਿੱਲੀ ਬੈਲਟ ਉੱਥੇ ਚੱਲਣੀ ਨਹੀਂ ਸੀਗੀ, ਉਹਦੇ ਕਰਕੇ ਚੇਂਜ ਕਰਤੀ, ਨਵੀਂ ਪਾਤੀ। ਬਾਕੀ ਹੁਣ ਚਲਾ ਕੇ ਦੇਖਾਂਗੇ ਕਿੱਦਾਂ ਆਉਂਦੀ ਆ ਸੈਟਿੰਗ ਇਹਦੀ। ਕਰੋ ਚੈੱਕ ਕਿਵੇਂ ਗੂਲੇ ਫਸੇ ਨੇ। ਹਾਂਜੀ, ਉੱਪਰਲੀ ਸਟੋਰੀ ਦਾ ਵੀ ਕੰਮ ਕਾਫੀ ਦੂਰ ਤੱਕ ਪਹੁੰਚ ਗਿਆ। ਦੇਖੋ, ਤਕਰੀਬਨ ਲੈਂਟਰ ਤੇ ਲੱਗ ਗਿਆ ਕੰਮ। ਲਓ ਜੀ, ਮਿਸਤਰੀ ਕਰ ਗਿਆ ਡਿਜ਼ਾਈਨ ਡਿਜ਼ੂਨ ਤਿਆਰ। ਮੂਹਰੇ ਦੀ ਲੁੱਕ ਆ, ਲੈਂਟਰ ਪੈ ਜੂ ਦੋ ਕੁ ਦਿਨ ਤੱਕ। ਲਓ ਜੀ, ਸ਼ਾਹਬਾਜ਼ ਤੇ ਹਸਰਤ। ਕਿੰਨਵੀਂ ਚ ਪੜ੍ਹਦਾ ਪੁੱਤ?
ਨਰਸਰੀ।
ਨਰਸਰੀ ਚ।
ਨਰਸਰੀ।
ਹਾਂਜੀ, ਆਪਾਂ ਕਿੰਨਵੀਂ ਚ ਪੜ੍ਹਦੇ ਆ? ਇਹ ਤਾਂ ਲੱਗੇ ਨਹੀਂ ਵਿਚਾਰਾ ਹਲੇ, ਗੇੜਾ ਮਾਰਦੇ ਫਿਰਦੇ ਨੇ, ਖੇਤ ਚ ਆਏ ਨੇ ਦੋਏ ਜਾਣੇ। ਟਰੈਕਟਰ ਚੱਲਦਾ ਆ। ਦੇਖੋ ਲਾਡੀ ਬਾਈ ਕਿਆਰਾ ਇੱਕ ਕਰਤਾ ਤਿਆਰ, ਸਮਝ ਲਓ ਨੱਪ ਕੇ ਧਰ ਦੇਣਾ, 2 ਦਿਨ ਗਲੀ ਜਾਊਗਾ। ਸਣੇ ਮੱਕੀ ਬਿਨਾਂ ਅੱਗ ਲਾਏ। ਉਹ ਦੇਖੋ ਸਾਰਾ ਉੱਕਣੇ ਪਿਆ ਬਿਨਾਂ ਅੱਗ ਲਾਏ। ਤੇ ਮੌਸਮ ਬੱਦਲਵਾਈ ਹੋਈ ਦੀ, ਐਦਾਂ ਦਾ ਕਰੋ ਚੈੱਕ। ਸੂਰਜ ਨਿਕਲਿਆ ਆ ਹੁਣ, ਚਮਕ ਕੇ ਛਿਪੂਗਾ। ਦੇਖੋ ਕਿੰਨੀ ਤੇਜ਼ ਲਸ਼ਕੋਰ ਹੈ। ਲਾਡੀ ਨੇ ਐਨ ਚੰਗੀ ਤਰ੍ਹਾਂ ਨੱਪਤਾ ਵਿੱਚੇ ਟਾਂਡੇ ਟੁੰਡੇ।
ਉਹ ਤੋਂ ਐ ਤੂੰ ਤਾਂ ਸਿਆਣੀ ਐ ਤੇ ਟੁੱਟੀ ਆਖਦੇ ਨੇ ਡੰਗਰਾਂ ਨੂੰ, ਨਾ ਖਰਾਬ ਕਰੋ। ਭਰਤੀ ਤੁਸੀਂ ਨੇ।
ਲਓ ਜੀ ਮਿੱਤਰੋ, ਮੋਟਰ ਤੇ ਪਹੁੰਚ ਗਏ ਆਪਾਂ ਸਹੌਲੀ ਲਣਦਾਰ ਦੀ ਰੋਟੀ ਲੈ ਕੇ, ਤੇ ਮੋਟਰ ਚੱਲ ਰਹੀ ਆ। ਕਰੋ ਚੈੱਕ ਝੋਨਾ। ਤੇ ਬੰਦਾ ਉਰੇ ਕੋਈ ਵੀ ਨਹੀਂ ਲਣਦਾਰ ਹੋਣੀ ਉਧਰ ਮੈਨੂੰ ਲੱਗਦਾ। ਤੂੰ ਨਹਾ ਲਾ ਪੁੱਤ, ਗੇੜਾ ਮਾਰਨ ਗਏ ਨੇ। ਤੇ ਕਿਆਰੇ ਨੂੰ ਪੈਂਦਾ ਪਾਣੀ। ਆ ਦੇਖੋ ਤਰੀਕੇ ਨਾਲ ਕਰਿਆ ਹੋਇਆ ਲਣਦਾਰ ਦਾ, ਜਾਈ ਜਾਂਦਾ। ਬਾਕੀ ਮੀਂਹ ਮੂੰਹ ਉਰੇ ਵੀ ਨਹੀਂ ਪਿਆ ਹੈਗਾ। ਆ ਸਾਰਿਆਂ ਲੇਟ ਆਪਾਂ ਕਿਆਰਾ ਲਾਇਆ, ਪਨੀਰੀ ਵਾਲਾ ਉਹ ਪਲਾਟ ਆ। ਤੇ ਆ ਵੀ ਪੈਂਦਾ ਨੱਕਾ ਦੇਖੋ।
ਲਓ ਜੀ, ਸਾਨੂੰ ਰਿਹਾ ਨਹਾ ਮੋਟਰ ਤੇ, ਕਹਿੰਦਾ ਆਨੰਦ ਮਾਣਨਾ। ਦੇਖੋ ਚੱਲਦੀ ਆ ਮੋਟਰ, ਸੌਦੀ ਵਾਲੀ ਮੋਟਰ ਤੇ ਨਹਾਉਣ ਆਇਆ, ਕਿਉਂਕਿ ਪਿੰਡ ਵਾਲੀਆਂ ਮੋਟਰਾਂ ਦੇ ਦੋਹਾਂ ਦੇ ਔਲੂ ਬਹੁਤ ਵੱਡੇ ਨੇ ਤੇ ਡੂੰਘੇ ਨੇ, 6-6 ਫੁੱਟ ਦੇ ਔਲੂ ਨੇ, ਡੂੰਘੇ ਨੇ ਥੋੜੇ ਜਿਹੇ, ਉਹਦੇ ਕਰਕੇ ਉੱਥੇ ਵੜਨ ਨਹੀਂ ਦਿੰਦੇ ਬੱਚਿਆਂ ਨੂੰ। ਤੇ ਕਹਿੰਦਾ ਇੱਥੇ ਇੱਕ ਦਿਨ ਅੱਗੇ ਵੀ ਨਹਾ ਗਿਆ ਸੀ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ।